ਤੁਹਾਨੂੰ ਅੱਜ ਜਿਹੜੀ ਅਸੁਵਿਧਾ ਹੋਈ ਆ, ਇਹਦੀ ਬਹੁਤ ਹੀ ਨਿਮਰਤਾ ਸਹਿਤ ਮਾਫੀ ਮੰਗਦੇ ਆ। ਭਾਵੇਂ ਕਿ ਅਸੀਂ ਪਿਛਲੇ 12-13 ਦਿਨਾਂ ਤੋਂ ਲਗਾਤਾਰ ਇਸ ਗੱਲ ਦਾ ਪ੍ਰਚਾਰ ਕਰ ਰਹੇ ਹਾਂ ਕਿ ਸ਼ਹੀਦੀ ਜੋੜ ਮੇਲੇ ਲੰਘਣ ਤੋਂ ਬਾਅਦ ਪੰਜਾਬ ਬੰਦ ਕਰਾਂਗੇ 30 ਤਰੀਕ ਨੂੰ, ਪਰ ਫਿਰ ਵੀ ਸਾਡੇ ਮੋਰਚੇ ਕਰਕੇ ਤੁਹਾਨੂੰ ਖੱਜਲ ਖੁਆਰੀ ਝੱਲਣੀ ਪਈ। ਅਸੀਂ ਤੁਹਾਥੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਪਰ ਕਿਉਂਕਿ ਕਿਸਾਨ, ਖਾਸ ਕਰਕੇ ਕਿਸਾਨ ਜਥੇਬੰਦੀਆਂ ਪਿਛਲੇ 5-7 ਸਾਲਾਂ ਤੋਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ, ਪਰ 13 ਫਰਵਰੀ ਤੋਂ ਲਗਾਤਾਰ 11ਵਾਂ ਮਹੀਨਾ ਚੱਲ ਗਿਆ। ਤੁਹਾਨੂੰ ਪਤਾ ਵੀ ਸ਼ੰਭੂ ਤੇ ਖਨੌਰੀ ਬਾਰਡਰ ਬੰਦ ਪਏ ਨੇ। ਦਿੱਲੀ ਨੂੰ ਜਾਣ ਵਾਲੇ ਰਸਤੇ ਹਰਿਆਣਾ ਸਰਕਾਰ ਨੇ ਵੱਡੇ ਵੱਡੇ ਉੱਥੇ ਕੰਧਾਂ ਉਸਾਰ ਕੇ ਸੜਕਾਂ ਦੇ ਉੱਪਰ ਕਿੱਲ ਲਾ ਕੇ ਬੰਦ ਕੀਤੇ ਹੋਏ ਨੇ ਤਾਂ ਕਿ ਕੋਈ ਲੰਘ ਨਾ ਸਕੇ। ਕਿਸਾਨ ਕੇ ਕੀ ਮੰਗਦੇ ਨੇ, ਇਹ ਤੁਹਾਨੂੰ ਪਤਾ, ਤਾਂ ਕਿ ਘੱਟੋ ਘੱਟ ਉਹ ਜਿਉ ਸਕਣ, ਜਿਹਨੂੰ ਕਹਿੰਦੇ ਨੇ ਘੱਟੋ ਘੱਟ ਸਮਰਥਨ ਮੁੱਲ, ਵੀ ਜਾਣੀ ਇਹ ਤੋਂ ਥੱਲੇ ਤਾਂ ਜਿਹੜੀ ਮਤਲਬ ਫਿਰ ਜਿਹੜੀ ਮੌਤ ਹੀ ਆ। ਘੱਟੋ ਘੱਟ ਸਮਰਥਨ ਮੁੱਲ ਮੰਗਦੇ ਨੇ ਆਪਣੀਆਂ ਫਸਲਾਂ ਦਾ। ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਚੜ੍ਹੇ ਕਰਜ਼ੇ ਦੀ ਮਾਫੀ ਮੰਗਦੇ ਨੇ। ਮੁਲਾਜ਼ਮਾਂ ਵਾਂਗ ਤੇ ਹੋਰਨਾਂ ਵਾਂਗ ਕਿਸਾਨ ਪੈਨਸ਼ਨ ਮੰਗਦੇ ਨੇ ਤੇ ਨਾਲ ਦੀ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਮੰਗਦੇ ਨੇ। ਪਰਾਲੀ ਦਾ ਮੁੱਦਾ, ਇਹਨੂੰ ਪੋਲਿਊਸ਼ਨ ਐਕਟ ਚੋਂ ਬਾਹਰ ਕਢਾਉਣਾ ਮੰਗਦੇ ਨੇ। ਬਿਜਲੀ ਬੋਰਡ ਪ੍ਰਾਈਵੇਟ ਨਾ ਹੋਣ, ਬਿਜਲੀ ਬਿੱਲ ਦਾ ਵਿਰੋਧ ਕੀਤਾ ਜਾਵੇ, ਨਾ ਉਹ ਪਾਰਲੀਮੈਂਟ ਦੇ ਵਿੱਚ ਆਵੇ। ਕਿਸਾਨਾਂ ਦੀ ਮੰਗ ਇਹ ਆ। ਗੱਲ ਕੀ, ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਖੇਤੀ ਘੱਟ ਬੰਦਾ ਸੌਦਾ ਬਣੀ ਆ, ਤੁਹਾਨੂੰ ਪਤਾ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਖੇਤੀ ਦਾ ਘਾਟੇਵੰਦਾ ਸੌਦਾ ਬਣਨ ਕਰਕੇ ਸਾਡੀ ਨੌਜਵਾਨੀ ਰੋਜ਼ ਹੀ ਵਿਦੇਸ਼ਾਂ ਨੂੰ ਚੜ੍ਹ ਰਹੀ ਹੈ, ਜਹਾਜ਼ਾਂ ਦੇ ਜਹਾਜ਼ ਭਰ ਕੇ ਭਰ ਕੇ Canada, Australia, UK, New Zealand, America, ਪੰਜ ਥਾਵਾਂ ਦੇ ਉੱਪਰ ਪੰਜਾਬੀ ਮੁੰਡੇ ਇੰਨੇ ਚਲੇ ਗਏ ਕਿ ਸਾਨੂੰ ਪੰਜਾਬ 'ਚ ਓਨੇ ਨਹੀਂ ਲੱਭਦੇ, ਜਿਹਦਾ ਸਪਸ਼ਟ ਤੌਰ ਤੇ ਕਾਰਨ ਇਹ ਸਾਡਾ ਕਿਰਤ ਦਾ ਧੰਦਾ, ਜਿਹੜਾ ਕਿਤੇ ਸਭ ਤੋਂ ਉੱਤਮ ਮੰਨਿਆ ਜਾਂਦਾ ਸੀ। ਬਾਬੇ ਨਾਨਕ ਨੇ ਕਿਹਾ ਸੀ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਨੌਕਰੀ ਨੂੰ ਨਹੀਂ ਉਦੋਂ ਚਾਕਰੀ ਕਹਿੰਦੇ ਤੇ ਸਭ ਤੋਂ ਨਖਿੱਧ ਧੰਦਾ ਮੰਨਿਆ ਜਾਂਦਾ ਸੀ। ਹੁਣ ਇਹ ਤੋਂ ਬਿਲਕੁਲ ਹੀ ਉਲਟ ਹੋ ਗਿਆ। ਨੌਕਰੀਆਂ ਵਾਲਾ ਇੱਕ ਵਾਰੀ ਨੌਕਰੀ ਮਿਲੀ ਨਹੀਂ, ਮੈਨੂੰ ਲੱਗਦਾ ਉਹਦੇ ਵਾਸਤੇ ਤਾਂ ਜਿਹੜੀ ਮਤਲਬ ਐ ਵੀ ਸਾਰੀ ਉਮਰ ਐ ਹੋ ਜਾਂਦਾ। ਸਰਕਾਰ ਹੀ ਉਹਨੂੰ ਪੈਨ ਦੀ ਸਿਆਹੀ ਵੀ ਉਹਨੂੰ ਦਿੰਦੀ ਆ, ਕਿਰਾਇਆ ਵੀ ਰੋਜ਼ ਉਹਨੂੰ ਦਿੰਦੀ ਆ, ਕੁਰਸੀ ਵੀ ਉਹਨੂੰ ਦਿੰਦੀ ਆ, ਕਾਗਜ਼ ਵੀ ਉਹਨੂੰ ਦਿੰਦੀ ਆ। ਤੇ ਰਿਟਾਇਰਮੈਂਟ ਤੋਂ ਬਾਅਦ ਅੱਜ ਕੱਲ ਲੱਖ ਲੱਖ ਰੁਪਈਆ ਰਿਟਾਇਰੀਆਂ ਦੀਆਂ ਪੈਨਸ਼ਨਾਂ ਨੇ ਟੀਚਰਾਂ ਦੀਆਂ। ਸਾਡਾ ਨਵਾਂ ਟੀਚਰ ਕਿੰਨੇ ਪੈਸੇ ਲੈਂਦਾ? 15,600। ਜਾਣੀ ਇੱਕ ਰਿਟਾਇਰੀ ਮੁਲਾਜ਼ਮ ਦੀ ਥਾਂ ਤੇ ਛੇ ਨਵੇਂ ਟੀਚਰ ਰੱਖੇ ਜਾ ਸਕਦੇ ਨੇ ਉਹਦੀ ਰਿਟਾਇਰਮੈਂਟ ਦੀ ਪੈਨਸ਼ਨ ਦੇ ਬਰਾਬਰ। ਤੁਸੀਂ ਦੇਖੋ, ਕਿਸਾਨ ਜਿਹਦਾ ਸਰਕਾਰਾਂ ਖੁਦ ਮੰਨਦੀਆਂ ਨੇ ਕਿ ਕਿਸਾਨ ਦੇ ਫਸਲਾਂ ਦੇ ਘੱਟ ਭਾਅ ਦੇਣ ਕਰਕੇ ਪਿਛਲੇ ਸਾਲਾਂ ਦੇ ਵਿੱਚ 7 ਲੱਖ ਕਿਸਾਨ ਹਿੰਦੁਸਤਾਨ ਦੇ ਵਿੱਚ ਖੁਦਕੁਸ਼ੀ ਕਰ ਗਿਆ। ਸਰਕਾਰਾਂ ਕੁਛ ਰਾਹਤ ਦੇਣ ਦੀ ਥਾਂ ਤੇ ਉਲਟਾ ਕਿਸਾਨੀ ਨੂੰ ਇਹ ਦੋਸ਼ੀ ਠਹਿਰਾਉਂਦੇ ਨੇ ਵੀ ਇਹ ਨਵੀਂ ਟੈਕਨੀਕ ਨਹੀਂ ਅਪਣਾਉਂਦੇ, ਨਵੇਂ ਢੰਗ ਨਹੀਂ ਅਪਣਾਉਂਦੇ। ਹਾਲਾਂਕਿ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਦੁਨੀਆ ਦੇ ਵਿੱਚ ਜਿਹੜੀ ਜਿਹੜੀ ਟੈਕਨੀਕ ਆਉਂਦੀ ਆ, ਬਹੁਤ ਛੇਤੀ ਪੰਜਾਬ ਦੇ ਲੋਕ ਗ੍ਰਹਿਣ ਕਰ ਲੈਂਦੇ ਨੇ। ਤੇ ਚਲੋ ਬਾਈਆਂ ਦੀ ਸਭਾ ਦੀ ਟਰਾਲੀ ਲੰਘ ਜਾਣ ਦੋ।
ਆਪਾਂ ਦੇਖਿਆ ਵੀ ਸਰਕਾਰਾਂ ਉਲਟਾ ਕਿਸਾਨੀ ਦੇ ਉੱਪਰ ਹੀ ਦੋਸ਼ ਲਾ ਰਹੇ ਨੇ। ਤੁਹਾਨੂੰ ਪਤਾ ਵੀ ਜਿਹੜੀ ਜਦੋਂ ਕਿਸਾਨਾਂ ਦੇ ਕਰਜ਼ਈ ਹੋਣ ਦੀ ਗੱਲ ਚੱਲੀ ਸੀ, ਉਦੋਂ ਬਿਆਨ ਪਤਾ ਕਿ ਕੀ ਆਉਂਦਾ ਸੀ ਵੀ ਇਹ ਵਿਆਹਾਂ ਤੇ ਵੱਧ ਖਰਚ ਕਰਨ ਲੱਗ ਗਏ, ਇਹ ਸ਼ਰਾਬਾਂ ਪੀਂਦੇ ਨੇ, ਇਹਨਾਂ ਨੇ ਜਾਣੀ ਮਤਲਬ ਇਹਨਾਂ ਨੂੰ ਸਾਂਭਣਾ ਨਹੀਂ ਆਉਂਦਾ, ਘਰ ਨਹੀਂ ਚਲਾਉਣੇ ਆਉਂਦੇ। ਇੱਥੋਂ ਸ਼ੁਰੂ ਹੋਇਆ ਸੀ। ਇਹ ਪੈਸਾ ਲੈਂਦੇ ਬੈਂਕ ਤੋਂ ਕਿਸੇ ਹੋਰ ਵਾਸਤੇ ਨੇ, ਯੂਜ਼ ਕਿਸੇ ਹੋਰ ਵਾਸਤੇ ਕਰਦੇ ਨੇ, ਪਰ ਸੱਚਾਈ ਤਾਂ ਇਹ ਆ ਵੀ ਜਿੰਨਾ ਉਹ ਅਮੀਰ ਲੋਕ ਨਾ ਵਿਆਹਾਂ ਦੇ ਕਾਰਡਾਂ ਤੇ ਖਰਚ ਕਰ ਦਿੰਦੇ ਨੇ, ਓਨੇ 'ਚ ਜਾਣੀ ਇੱਕ ਆਮ ਕਿਸਾਨ ਆ ਜਾਣੀ ਜਿਹੜਾ ਆਪਣੇ ਬੱਚੇ ਦਾ ਵਿਆਹ ਕਰ ਲੈਂਦਾ। ਭਰਾਵੋ, ਤੁਹਾਨੂੰ ਪਤਾ ਵੀ ਇਸ ਦਾ ਬੀੜਾ ਵੈਸੇ ਤਾਂ ਜਿਹੜੀ ਜਦੋਂ ਤੋਂ ਹੀ ਕੋਈ ਜਾਬਰ ਹੁੰਦਾ, ਜਦੋਂ ਤੋਂ ਕੋਈ ਧੱਕਾ ਹੁੰਦਾ, ਉਹਦਾ ਵਿਰੋਧ ਦੁਨੀਆ ਦੇ ਵਿੱਚ ਸਭ ਥਾਵਾਂ ਤੇ ਹੁੰਦਾ। ਜਦੋਂ ਤੋਂ ਇਹ ਸਾਰਾ ਕੁਝ ਚੱਲਿਆ, ਕਿਸਾਨ ਜਥੇਬੰਦੀਆਂ ਵੀ ਉਦੋਂ ਤੋਂ ਹੀ ਤੁਹਾਨੂੰ ਅਵੇਅਰ ਕਰਦੀਆਂ ਆ ਰਹੀਆਂ ਨੇ। ਮੈਂ ਅੱਜ ਦੇਖ ਰਿਹਾ ਪਿਛਲੇ 25-30 ਸਾਲਾਂ ਦੇ ਵਿੱਚ ਜਿਹੜੀਆਂ ਗੱਲਾਂ ਅਸੀਂ ਕਰਦੇ ਹੁੰਦੇ ਤੇ ਵੀ ਵਿਸ਼ਵ ਵਪਾਰ ਸੰਸਥਾ ਆਊਗੀ, ਕਿਸਾਨਾਂ ਤੁਹਾਡੀਆਂ ਫਸਲਾਂ ਰੁਲਣਗੀਆਂ, ਉਹ ਜਿਹੜੀ ਚੀਜ਼ਾਂ ਹੁਣ ਹੋ ਰਹੀਆਂ ਨੇ। ਤੁਹਾਨੂੰ ਪਤਾ ਕਿ ਕੀ ਹੋ ਰਿਹਾ? ਵੀ ਤੁਹਾਡੀ ਸੋਨੇ ਵਰਗੀ ਫਸਲ ਨੂੰ ਉਹ ਕਹਿੰਦੇ ਨੇ ਬਾਈ ਮਾਸਟਰ 'ਚ ਨਹੀਂ ਆਉਂਦੀ, ਲੈ ਜਾ, ਕੁਆਲਿਟੀ 'ਚ ਹੈ ਨਹੀਂ। ਅਡਾਨੀ ਨੇ ਕੀ ਕੀਤਾ ਹਿਮਾਚਲ ਪ੍ਰਦੇਸ਼ ਦੇ ਵਿੱਚ? ਉਹਨਾਂ ਨੇ ਸੇਬ 2 ਸਾਲ ਉੱਚੇ ਰੇਟ 'ਚ ਚੱਕ ਕੇ ਬਾਅਦ ਦੇ ਵਿੱਚ ਹੁਣ ਪਤਾ ਕਿ ਕੀ ਕਹਿੰਦਾ ਵੀ ਸੇਬ ਦਾ ਜਿਹੜਾ ਸਾਈਜ਼ ਆ ਉਹ ਇੱਕਸਾਰ ਨਹੀਂ। ਜਿਵੇਂ ਪੈਪਸੀ ਕਰਦੀ ਹੈ ਨਾ ਸਾਡੇ ਨਾਲ ਵੀ ਆਲੂ ਇੱਕਸਾਰ ਚਾਹੀਦਾ, ਉਹੀ ਕੰਮ ਅਡਾਨੀਆਂ ਨੇ ਕਰਨਾ ਸ਼ੁਰੂ ਕਰਤਾ। ਕੱਲ੍ਹ ਨੂੰ ਤੁਹਾਡੇ ਝੋਨੇ ਦਾ ਕਹਿਣਗੇ ਵੀ ਜਾਣੀ ਮਤਲਬ 6 mm ਦਾ ਜਿਹੜੀ ਮਤਲਬ ਸਾਈਜ਼ ਲਿਆਓ, ਬਾਸਮਤੀ ਸਾਈਜ਼ 6.5 mm ਦਾ ਹੋਣਾ ਚਾਹੀਦਾ, ਫੇਰ ਰੇਟ ਪੂਰਾ ਮਿਲੂ। ਕਣਕ ਦੀ ਜਿਹੜੀ ਮੋਟਾਈ ਹੈਗੀ, ਰੰਗ ਆ, ਇਹ ਕੁਆਲਿਟੀ ਦੇ ਨਾਂ ਥੱਲੇ ਤੁਹਾਡੀ ਫਸਲ ਦੀ ਬੇਕਦਰੀ ਕਰਨਗੇ। ਦੇਖੋ, ਸਿਰਫ ਇੱਕ ਕਿਸਾਨ ਜਿਹੜਾ ਆਪਣੀ ਫਸਲ ਦਾ ਆਪ ਮੁੱਲ ਨਹੀਂ ਜਾਣੀ ਤੈਅ ਕਰ ਸਕਦਾ, ਦੂਜੇ ਪਾਸੇ ਇੰਡਸਟਰੀ ਦੀ ਸਾਰੀ, ਪਤਾ ਕਿ ਕੀ ਹੁੰਦਾ ਇੱਥੇ ਲਿਖਿਆ ਹੁੰਦਾ, ਆਪਣੀ ਹੁੰਦੀ ਹੈ ਐਮਐਸਪੀ, ਉਹਨਾਂ ਦੀ ਹੁੰਦੀ ਹੈ ਐਮਆਰਪੀ। ਇੰਡਸਟਰੀ ਦੇ ਵਿੱਚ ਉਹ ਮੈਕਸੀਮਮ ਰਿਟੇਲ ਪ੍ਰਾਈਸ ਵੀ ਵੱਧ ਤੋਂ ਵੱਧ ਪ੍ਰਾਈਸ, ਸਾਨੂੰ ਘੱਟੋ ਘੱਟ ਵੀ ਨਹੀਂ ਮਿਲਦੀ। ਇਹੋ ਜਿਹੀ ਹਾਲਤ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਬਿਲਕੁਲ ਜਾਇਜ਼ ਬਣਦਾ। ਤੁਸੀਂ ਉਸ ਧਰਤੀ ਦੇ ਵਿੱਚ ਜੰਮੇ ਪਲੇ ਹੋ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਹਮੇਸ਼ਾ ਜ਼ਾਲਮਾਂ ਨੂੰ ਸਬਕ ਸਿਖਾਇਆ ਗਿਆ। ਇਹੋ ਜਿਹੀ ਹਾਲਤ ਦੇ ਵਿੱਚ ਤੁਸੀਂ ਸੰਘਰਸ਼ ਕਰਦੇ ਆਪਣੀ ਵਿਰਾਸਤ ਲੈ ਕੇ ਆਏ ਹੋ। ਤੁਹਾਡੀ ਜਿਹੜੀ ਸੰਘਰਸ਼ਾਂ ਦੀ ਵਿਰਾਸਤ ਆ, ਉਸ ਵਿਰਾਸਤ ਨੂੰ ਤੁਸੀਂ ਹੋਰ ਵੀ ਅੱਗੇ ਵਧਾਓਗੇ। ਮੈਂ ਤੁਹਾਨੂੰ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਅੱਜ ਰਾਤ ਨੂੰ ਇਹ ਖਨੌਰੀ ਬਾਰਡਰ ਪਹੁੰਚੋ, ਲਗਾਤਾਰ ਰਾਤ ਦੀਆਂ ਡਿਊਟੀਆਂ ਕਰੋ। ਆਪਣੇ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਨੇ। ਆਪਾਂ ਲਗਾਤਾਰ ਇਸ ਸੰਘਰਸ਼ ਨੂੰ ਵਧਾਉਣਾ, ਅੱਗੇ ਕਰਨਾ। ਤੇ ਇਸ ਤੋਂ ਬਾਅਦ 4 ਤਰੀਕ ਨੂੰ ਆਪਣੇ ਏਰੀਏ ਦਾ ਕੋਈ ਪਿੰਡ ਨਾ ਰਹੇ ਜਿੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਖਨੌਰੀ ਬਾਰਡਰ ਨਾ ਪਹੁੰਚਣ। ਆਪਾਂ ਦੇਖਦੇ ਹਾਂ, ਇਹ ਸੰਘਰਸ਼ ਦੇ ਵਿੱਚ ਆਪਾਂ ਉਸ ਪਾਸੇ ਖੜੇ ਹਾਂ ਜਿਹੜੇ ਪਾਸੇ ਸੱਚ ਦਾ ਬੋਲਬਾਲਾ। ਮੈਂ ਤੁਹਾਡੇ ਸਾਰਿਆਂ ਦਾ, ਜਿਹੜੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਏ ਹੋ, ਤੁਹਾਡਾ ਸਾਰੇ ਪਿੰਡਾਂ ਦਾ, ਤੁਸੀਂ ਸਾਰੇ ਮੇਰੇ ਜਾਣੇ ਪਛਾਣੇ ਚਿਹਰੇ ਹੋ, ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਅਪੀਲ ਕਰਦਾ ਕਿ ਜਥੇਬੰਦੀ ਦੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆ ਸਟੇਟ ਸੈਕਟਰੀ।